ਨਾ ਜੀ।
ਹਾਂਜੀ।
ਕੋਈ ਨਹੀਂ, ਮੇਰੀ ਭੈਣ ਵਿਆਹੀ ਹੈਗੀ ਜੀ, ਤੇ ਮੈਂ ਆਪਣੀ ਭੈਣ ਕੋਲ ਗਿਆ ਮਿਲਣ ਲਈ ਜੀ। ਮਿਲਣ ਗਿਆ ਤੇ ਮੇਰੀ ਭੈਣ ਨੇ ਚਾਹ ਬਣਾ ਕੇ ਦਿੱਤੀ, ਮੈਂ ਅੰਦਰ ਬੈਠਾ ਸੀ। ਚਾਹ ਬਣਾ ਕੇ ਦਿੱਤੀ, ਮੈਂ ਚਾਹ ਪੀ ਕੇ ਤੇ ਅੰਦਰ ਤੇ ਬਾਹਰ ਨਾ ਹਲਾ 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 ਬਸ ਮੱਚ ਗਈ ਗਲੀ ਵਿੱਚ। ਜਿੱਲੇ ਮੱਚ ਗਈ ਤੇ ਮੈਂ ਦੇਖਿਆ ਬਾਹਰ ਨਿਕਲ ਕੇ, ਤੇ ਇਹ ਮਹਾਰਾਜ ਮਹੱਲੇ ਦੇ ਜਿਹੜੇ ਮੁੰਡੇ ਸੀ, ਇਹ ਕਿਸੇ ਨੇ ਕਿਰਪਾਨ ਲੈ ਲਈ, ਕਿਸੇ ਨੇ ਟਕੂਆ ਲੈ ਲਿਆ, ਕਿਸੇ ਨੇ ਕੁਛ ਲਿਆ। ਸਰ, ਮੈਂ ਜਿੱਦਾਂ ਹੀ ਉਹਨਾਂ ਨੂੰ ਛਡਾਉਣ ਪਿਆ, ਉਹਨਾਂ ਮੇਰੇ ਮਾਰਤੀ ਕਿਰਪਾਨ, ਮੇਰੀ ਹੱਡੀ ਜਿਹੜੀ ਵੱਢ ਦਿੱਤੀ, ਠੀਕ ਹੈ ਜੀ। ਉਹਦੇ ਬਾਅਦ ਚ ਜਿੱਲੇ ਮੈਂ ਹੋਰ ਛਡਾਉਣ ਅੱਗੇ ਵੜਿਆ, ਉਹਨਾਂ ਦੀ ਬੁੱਢੀ ਨੇ ਮੇਰੇ ਸਿਰ 'ਤੇ ਮਾਰਤੀ ਟਕੂਆ, ਠੀਕ ਹੈ ਸਰ। ਅਜੇ ਮੈਂ ਸਰ ਅੱਧਾ ਘੰਟਾ ਹੋਇਆ ਸੀ ਮੈਂ ਗਿਆ ਸੀ ਉੱਥੇ। ਉਹ ਮੈਨੂੰ ਪਤਾ ਨਹੀਂ ਝਗੜਾ ਕਿਹੜੀ ਗੱਲ ਤੋਂ ਹੋਇਆ ਜਾਂਦਾ, ਕਿਹੜੀ ਗੱਲ ਤੋਂ ਨਹੀਂ, ਠੀਕ ਨੀ। ਇਸ ਲਈ ਮੈਂ ਆਪਣੀ ਭੈਣ ਦੇ ਘਰ ਗਿਆ ਸੀ ਸਰ, ਉਹਨਾਂ ਮੇਰੇ ਵੀ ਫੱਟ ਮਾਰਤੇ। ਇੱਥੇ ਹੁਣ ਸਾਡੀ ਹਸਪੀਟਲ ਵਿੱਚ ਵੀ ਕੋਈ ਸੁਣਿਆ ਨਹੀਂ ਕਰਦਾ ਸਰ। ਕਦੇ ਉਹ ਕਿਹੜੇ ਕਮਰੇ 'ਚ ਉੱਧਰ ਸੁੱਟ ਦਿੰਦੇ ਆ ਸਾਨੂੰ, ਕਦੇ ਉਹ ਕਿਹੜੇ ਕਮਰੇ 'ਚ ਉੱਧਰ ਸੁੱਟ ਦਿੰਦੇ ਆ। ਤੇ ਅਸੀਂ ਜਿਹੜੀ ਰਿਪੋਰਟ ਕਰਾਈ ਆ ਸਰ, ਉਹ ਸਾਨੂੰ ਦਬਾਅ ਪਾਉਂਦੀ ਪੁਲਿਸ ਨੇ ਦੀ ਜਿਹੜੀ, ਸਾਨੂੰ ਆ ਕੇ ਬਾਰ ਬਾਰ ਇੱਥੇ ਤੰਗ ਕਰਦੇ ਸਰ ਕਿ ਸਾਡੇ ਨਾਲ ਫੈਸਲਾ ਕਰੋ, ਫੈਸਲਾ ਕਰੋ। ਤੇ ਸਰ ਅਸੀਂ ਇੱਥੇ ਬਿਮਾਰ ਪਏ ਆ, ਫੈਸਲਾ ਕਿੱਦਾਂ ਕਰੀਏ ਇਹਨਾਂ ਨਾਲ, ਠੀਕ ਨੀ? ਇਸ ਗੱਲ ਤੇ ਆਉਂਦੇ ਆ ਕਿ ਜਿਹੜੀ ਪੁਲਿਸ ਨੇ ਇਹਨਾਂ ਕੋਲ ਪੈਸੇ ਖਾਧੇ ਸਰ। ਮੌਕੇ ਤੇ ਪੁਲਿਸ ਆਈ ਆ ਉੱਥੇ, ਇਹਨਾਂ ਦੇ ਘਰ ਵੜ ਗਈ ਆ ਸਰ। ਅਸੀਂ ਖੂਨੋ ਖੂਨ ਹੋਏ ਦੇ ਆ, ਆਪਣੇ ਬੂਹੇ ਖੜੋਤੇ ਆ ਸਾਰੇ ਜੀ।
ਤੁਹਾਨੂੰ ਕੀ ਲੱਗਦਾ ਵੀ ਬਾਕੀ ਪੋਲੀਟੀਕਲ ਦਬਾਅ ਪੈਂਦਾ ਪਿਆ?
ਹਾਂਜੀ, ਹਾਂਜੀ ਮਹਾਰਾਜ, ਇਹ ਪੁਲਿਸ ਦਾ ਦਬਾਅ ਸਾਡੇ ਤੇ ਰੱਖੇ ਕਰਦੇ ਸਰ। ਬਾਰ ਬਾਰ ਸਾਨੂੰ ਆ ਕੇ ਥਾਣੇਦਾਰ ਇੱਥੇ ਤੰਗ ਕਰਦਾ ਜੀ, ਫੈਸਲਾ ਕਰੋ, ਫਲਾਣਾ ਕਰੋ।
ਤੇ ਕਿਹੜਾ ਥਾਣੇਦਾਰ ਆਉਂਦਾ ਤੁਹਾਡੇ ਕੋਲ, ਨਾਂ ਪਤਾ ਕੀ ਹੈ?
ਕੀ ਨਾਮ ਹੋਰ ਜੈਲ ਸਿੰਘ ਜੀ।
ਨਾਂ ਕੀ ਹੈ ਥਾਣੇਦਾਰ ਦਾ, ਪਤਾ ਕੋਈ?
ਨਾਂ ਦਾ ਸਰ ਮੈਨੂੰ ਤਾਂ ਪਤਾ ਨਹੀਂ ਹੈਗਾ ਉਹ, ਠੀਕ ਨੀ।
ਪ੍ਰਸ਼ਾਸਨ ਕੋਲ।
ਤੇ ਅਸੀਂ ਮੰਗ ਇਹ ਕਰਨਾ ਜੀ, ਇਨਸਾਫ ਹੋਣਾ ਚਾਹੀਦਾ ਸਾਡੇ ਨਾਲ, ਠੀਕ ਹੈ। ਪੁਲਿਸ ਗੱਡੀ ਆਈ ਹੈ ਪੁਲਿਸ ਦੀ, ਸਾਨੂੰ ਦੇਖਿਆ ਖੂਨੋ ਖੂਨ ਹੋਏ ਜਾਣਾ, ਠੀਕ ਹੈ। ਉਹਨਾਂ ਦੇ ਘਰ ਜਾ ਕੇ ਗੱਲਬਾਤ ਕੀਤੀ ਆ, ਉਹਨਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਸਾਨੂੰ ਕਹਿੰਦੇ ਜਾਓ ਇਲਾਜ ਕਰਾਓ ਜਾ ਕੇ, ਠੀਕ ਹੈ। ਪੁਲਿਸ ਦਾ ਜਿਹੜਾ ਹੱਕ ਨਹੀਂ ਬਣਦਾ ਕਿ ਨਾਲ ਜਾਈਏ, ਮੁਜਰਮਾਂ ਨੂੰ ਠੀਕ ਕਰਾਈਏ।
ਤੁਹਾਨੂੰ ਕੀ ਲੱਗਦਾ ਕਿ ਗੁੰਡਾਗਰਦੀ ਜ਼ਿਆਦਾ ਵੱਧ ਗਈ ਹੈ?
ਹਾਂਜੀ ਸਰ, ਇਹ ਚਿੱਟਾ ਵੇਚਦੇ ਆ ਸਰ, ਚਿੱਟਾ ਵੇਚਦੇ ਆ, ਗੁੰਡਾਗਰਦੀ ਪਾਈ ਆ ਪਿੰਡ ਦੇ ਵਿੱਚ, ਗੁੰਡਾਗਰਦੀ ਪਾਈ ਆ। ਇੱਕ ਜਨਾਨੀ ਨਾਲ ਮਾਰ ਦਿੱਤੀ, ਟਰੱਕ ਦੇ ਥੱਲੇ ਲਾਈ ਸੀ। ਇਹ ਸਜ਼ਾ ਕੱਟ ਕੇ ਆ ਗਿਆ, 2-3 ਮਹੀਨੇ ਅੰਦਰ ਰਹਿੰਦੇ, ਫੇਰ ਬਾਹਰ ਆ ਜਾਂਦੇ ਸਰ।
ਪਿੰਡ ਮੇਰੇ ਝਾਟਕਾ ਹੈ ਜੀ।
ਕੀ ਗੱਲਬਾਤ ਹੋਈ ਹੈ?
ਸਰ, ਮੈਂ ਘਰ ਬੈਠਾ ਸੀ ਤੇ ਉਹ ਘਰ ਦੇ ਨਾਲ ਪਹਿਲਾਂ ਕੋਈ ਬਦਤਮੀਜ਼ੀ ਕੀਤੀ। ਉਹਦੇ ਬਾਅਦ ਚ ਬਦਤਮੀਜ਼ੀ ਕਰਕੇ ਨਾ ਤਾਂ ਇਹ ਪੁੱਛਣ ਲੱਗੇ ਤੇ ਉਹ ਮੁੰਡਾ ਚਲ ਗਿਆ ਘਰ, ਘਰੋਂ ਕਿਰਪਾਨਾਂ ਲੈ ਕੇ ਆ ਗਏ।
ਕੌਣ ਲੈ ਕੇ ਆਇਆ ਕਿਰਪਾਨਾਂ?
ਉਹੀ ਜਿਹੜੇ।
ਕੀ ਨਾਮ ਉਹਨਾਂ ਦਾ?
ਅਣਜੀਤ, ਸਰਜੀਤ। ਤੇ ਉਹ ਮੈਂ ਘਰ ਬੈਠੇ ਆਪਣੇ ਰਿਸ਼ਤਾ, ਆਪਣੇ ਘਰ ਅੰਦਰ ਬੈਠੇ ਚਾਹ ਪਾਣੀ ਪੀਆ ਰਹੇ ਸੀ। ਇਹਨੇ ਬੂਹੇ ਦੇ ਵਿੱਚ ਲਲਕਾਰੇ ਮਾਰਨ ਲੱਗੇ। ਜਿਹੜਾ ਬਾਹਰ ਨਿਕਲੇ, ਮੇਰੇ ਸੱਟ ਮਾਰਤੀ, ਸੱਟ ਮਾਰਤੀ, ਮੇਰਾ ਸਰੀਰ ਸੁੰਨ ਹੋ ਗਿਆ। ਸੁੰਨ ਹੋਣ ਦੇ ਬਾਅਦ ਚ ਮੇਰੇ ਘਰ ਦੇ ਫੱਟੜ ਕਰਤੇ।
ਕਿੰਨੇ ਜੀਆਂ ਨੂੰ ਫੱਟੜ ਕੀਤਾ ਤੁਹਾਡੇ ਨੂੰ?
ਸਾਡੇ ਚਾਰ ਜੀ ਫੱਟੜ ਕਰਤੇ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਹੈ?
ਪੁਲਿਸ ਵਾਲੇ ਜੀ ਕੋਈ ਕਾਰਵਾਈ ਨਹੀਂ ਕਰਦੇ ਪਏ।
ਕੀ ਆਸ਼ਵਾਸਨ ਦਿੰਦੇ ਪੁਲਿਸ ਵਾਲੇ ਤੁਹਾਨੂੰ?
ਸਾਡੀ ਜੋ ਬਣਦੀ ਕਾਰਵਾਈ ਉਹ ਕੀਤੀ ਹੈ।
ਕਿਹੜਾ ਥਾਣਾ ਲੱਗਦਾ?
ਨੋਟ ਡੈਮ ਸਿੰਘ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਇਹ ਬਣਦੀ ਕਾਰਵਾਈ, ਜੋ ਵੀ ਇਨਸਾਫ ਆ, ਉਹ ਮਿਲਦੇ ਹੈ।
ਸਾਡਾ ਪਿੰਡ ਕੋਲੀਆਂ ਚੱਟ ਹੈ।
ਆ ਕੀ ਗੱਲਬਾਤ ਹੋਈ ਹੈ?
ਬਾਹਰ ਨਾ ਲੜਾਈ ਹੋਈ ਕਰਦੀ ਸੀ। ਮੈਂ ਨਾ ਬਾਹਰ ਗਈ, ਪਾਪਾ ਦੇ ਉਹ ਲੱਗੇ ਸੀ ਮਾਰਨ ਤੇ ਮੈਂ ਅੱਗੇ ਬਾਂਹ ਕਰਤੀ, ਉਹਨਾਂ ਨੇ ਮੇਰੇ ਵੀ ਮਾਰਤੇ ਕਿਰਪਾਨਾਂ।
ਇਹ ਜੇ ਤੁਹਾਡੇ ਸੱਟ ਇਹ ਕਿੰਨੇ ਕਰਵਾਈ ਸੀ?
ਮੇਰੇ ਸਰਜੀਤ ਨੇ ਕਰਵਾਈ।
ਤੇ ਕਿਆ ਪੁਲਿਸ ਵਾਲੇ ਪਾਸੋਂ ਕੋਈ ਕਾਰਵਾਈ ਕੀਤੀ ਗਈ ਹੈ ਕੋਈ?
ਕਾਰਵਾਈ ਕੋਈ ਨਹੀਂ ਕੀਤੀ ਗਈ ਸਾਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ ਤੁਸੀਂ?
ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ।
ਦੇਵੀ ਮੇਰਾ ਨਾਂ ਆ, ਝਾਟਕ ਮੇਰਾ ਪਿੰਡ ਹੈ। ਇਹ ਇੱਕ ਸਰਜੀਤ, ਇੱਕ ਰਣਜੀਤ ਹੈ ਜਿਹੜਾ ਘਰ ਆਈਏ ਕੋਲੇ ਪਏ ਆ ਇਹ ਸਾਡੇ। ਇਹਨਾਂ ਨੇ ਸਰ ਸਾਨੂੰ ਮਾਰਿਆ ਸਾਰੇ ਪਰਿਵਾਰ ਨੂੰ।
ਗੱਲਬਾਤ ਕੀ ਹੋਈ ਸੀ ਤੁਹਾਡੀ?
ਗੱਲਬਾਤ ਸਰ, ਮੈਂ ਜਾਣ ਰਹੀ ਦੁਕਾਨ ਤੇ ਦੁੱਧ ਲੈਣ ਵਾਸਤੇ, ਇਹ ਅੱਗੋਂ ਆਣ ਡੇ ਦੇ ਸੀ, ਇੱਕ ਨਾਲ ਮੁੰਡਾ ਸੀ ਇਹਦੇ ਰਣਜੀਤ ਦੇ। ਰਣਜੀਤ ਨੇ ਦੂਜੇ ਮੁੰਡੇ ਨੂੰ ਧੱਕਾ ਦਿੱਤਾ, ਭੋਲਾ ਉਹਦਾ ਨਾਂ ਹੈ ਮੁੰਡੇ ਦਾ, ਉਹਨੇ ਮੇਰੇ ਉੱਤੇ ਸੁੱਟਿਆ ਹੀ ਇਹਨੇ। ਮੈਂ ਇਹਨੂੰ ਕਿਹਾ ਉੱਠ ਕੇ, ਤੈਨੂੰ ਪਤਾ ਨਹੀਂ ਲੱਗਣ ਦਾ ਵੀ ਕੋਈ ਲੰਘਣ ਦਾ, ਮੇਰੇ ਉੱਤੇ ਕਾਹਨੂੰ ਸੁੱਟਿਆ ਇਹਨੂੰ? ਮੈਨੂੰ ਨਾਲੇ ਇਹਨੇ ਕੱਢੀ ਅੱਗੋਂ ਗਾਲ, ਕਹਿੰਦਾ ਜਾ ਜੋ ਵਿਗਾੜਨਾ ਵਿਗਾੜ ਲੈ ਮੇਰਾ। ਅੱਗੇ ਮੈਂ ਘਰ ਆਈ ਹਾਂ, ਦੁੱਧ ਛੱਡਿਆ, ਮੈਂ ਇਹਦੀ ਮਾਂ ਕੋਲ ਗਈ ਹਾਂ। ਇਹਦੀ ਮਾਂ ਨੂੰ ਮੈਂ ਜਾ ਕੇ ਕਿਹਾ ਵੀ ਇਹਨੂੰ ਤੂੰ ਸਮਝਾ ਨਹੀਂ ਸਕਦੀ? ਪਹਿਲੇ ਵੀ ਮੇਰੇ ਇਹ ਦੋ ਵਾਰੀ ਕੋਲ ਹੀ ਪਿਆ ਸੀ ਇਹ, ਤੇ ਤਾਂ ਵੀ ਨੀ ਇਹਦੀ ਮਾਂ ਨੇ ਮੈਨੂੰ ਵੱਧ ਘੱਟ ਬੋਲੀਆਂ ਸੀ। ਤੇ ਇਹਦੀ ਮਾਂ ਨੇ ਅੱਗੋਂ ਮੈਨੂੰ ਜਵਾਬ ਦਿੱਤਾ, ਕੱਪੜੇ ਪਾੜ ਤੇ ਨੰਗੀ ਹੋ ਕੇ ਥਾਣੇ ਜਾ, ਸਾਡਾ ਕੀ ਵਿਗਾੜਦੀ ਹੈ ਪੁਲਿਸ। ਇੰਨੀ ਗੱਲ ਕਹੀ ਹੈ ਇਹਦੀ ਮਾਂ ਨੇ। ਉੱਥੋਂ ਮੈਂ ਆਈ ਹਾਂ, ਮੈਂ ਗਈ ਹਾਂ ਸਰਪੰਚ ਕੋਲ। ਸਰਪੰਚ ਨੇ ਮੈਨੂੰ ਕਿਹਾ, ਮੈਨੂੰ ਬੋਲਿਆ ਵੀ ਮੇਰੇ ਨਾਲ ਇੱਦਾਂ ਇੱਦਾਂ ਹੋਇਆ, ਪਹਿਲੇ ਵੀ ਦੋ ਵਾਰੀ ਇਹਦੇ ਮੁੰਡੇ ਨੇ ਨਾ ਮੇਰੇ ਨਾਲ ਘੋਲ ਲਾਇਆ। ਤੇ ਸਰਪੰਚ ਨੇ ਮੈਨੂੰ ਕਹਿੰਦੀ, ਅੱਗੇ ਵੀ ਤੇਰੇ ਨਾਲ ਇਹਨੇ ਘੋਲ ਲਾਇਆ ਤੇ ਹੁਣ ਵੀ ਇਹੀ ਕੰਮ ਕੀਤਾ, ਤੂੰ ਥਾਣੇ ਜਾ ਤੇ ਰਿਪੋਰਟ ਲਿਖਾ ਜਾ ਕੇ। ਮੈਂ ਘਰ ਆਈ, ਮੈਂ 112 ਨੰਬਰ ਤੇ ਫੋਨ ਵੀ ਕੀਤਾ ਸਰ। ਅੱਗੇ ਉਹਨਾਂ ਨੇ ਕੀਤਾ ਥਾਣੇ 'ਚ ਫੋਨ, ਥਾਣੇ ਵਾਲੇ ਨੇ ਮੈਨੂੰ ਫੋਨ ਕੀਤਾ। ਮੈਂ ਰਾਤ 12 ਵਜੇ ਐਮਰਜੈਂਸੀ 'ਚ ਪਰਚਾ ਲਿਖਾ ਕੇ ਆਈ, ਕੋਈ ਪੁਲਿਸ ਨਹੀਂ ਆਈ।
ਅਜੇ ਤੁਹਾਡੇ ਹਮਲਾ ਹੋਇਆ, ਘਰ ਆ ਕੇ ਹਮਲਾ ਕੀਤਾ ਗਿਆ?
ਹਾਂਜੀ, ਸਾਡੇ ਬੂਹੇ 'ਚ ਘਰ ਆ ਕੇ ਹਮਲਾ ਕੀਤਾ ਉਹਨਾਂ ਨੇ।
ਇਹ ਕਿੰਨੇ ਬੰਦਿਆਂ ਨਾਲ ਹਮਲਾ ਕੀਤਾ ਤੁਹਾਡੇ ਤੇ?
ਸਾਡੇ ਚਾਰ ਪੰਜ ਜਣੇ ਆ ਅਸੀਂ ਜਿੰਦੇ ਤੇ ਹਮਲਾ ਕੀਤਾ ਉਹਨਾਂ ਨੇ।
ਤੇ ਤੁਹਾਨੂੰ ਕਿੰਨੇ ਦਿਨ ਹੋਏ ਹਸਪਤਾਲ ਐਡਮਿਟ ਹੋਏ ਦੇ?
ਅਸੀਂ 29 ਤਰੀਕ ਦੇ ਆਏ ਦੇ ਹਸਪੀਟਲ।
ਤੇ ਕਿਆ ਪੁਲਿਸ ਵਾਲੇ ਪਾਸੋਂ ਕੋਈ ਕਾਰਵਾਈ ਕੀਤੀ ਗਈ ਹੈ?
ਕੋਈ ਕਾਰਵਾਈ ਨਹੀਂ ਹੋਈ ਸਾਡੀ ਸਰ।
ਤੇ ਪੁਲਿਸ ਵਾਲੇ ਪਾਸੋਂ ਕੀ ਆਸ਼ਵਾਸਨ ਦਿੱਤਾ ਜਾਂਦਾ ਤੁਹਾਨੂੰ?
ਉਸ ਇੱਕ ਜਣਾ ਆਂਦਾ ਇੱਥੇ ਬਾਰ-ਬਾਰ ਮੈਨੂੰ ਆਣ ਕੇ ਕਹਿੰਦਾ ਥਾਣੇਦਾਰ ਵੀ ਉੱਥੇ ਆ ਫੈਸਲਾ ਕਰ ਆ ਕੇ। ਫਿਰ ਇੱਥੇ ਮੈਂ ਬੈੱਡ ਤੇ ਪਈ ਦੀ ਹਾਂ, ਉੱਥੇ ਮੈਂ ਕਿਹੜਾ ਫੈਸਲਾ ਕਰਾਂ ਜਾ ਕੇ?
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਕਰਨੇ ਆ ਕਿ ਸਾਨੂੰ ਇਨਸਾਫ ਵੀ ਦਿੱਤਾ ਜਾਏ, ਉਹਨਾਂ ਨੂੰ ਥੋੜੀ ਸਜ਼ਾ ਵੀ ਦਿੱਤੀ ਜਾਏ।
ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਪਾਰਟੀ ਬਾਜੀ ਦੇ ਪ੍ਰੈਸ਼ਰ ਤੇ ਕਰਦਾ ਕੋਈ?
ਹਾਂਜੀ ਸਰ, ਪਾਰਟੀਬਾਜ਼ੀ ਤੇ ਹੈ।
ਰਮਨ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਰਾਸ਼ਟਰੀ ਪ੍ਰਮੁੱਖ ਯੂਥ ਵਿੰਗ। ਜਿਵੇਂ ਕਿ ਥੋੜੇ ਕੁ ਦਿਨ ਪਹਿਲੇ ਇਹਦੇ ਘਰ ਤੇ ਹਮਲਾ ਹੋ ਜਾਂਦਾ ਆ ਤੇ ਰੋਕੀ ਜੀ ਮੇਰੇ ਕੋਲ ਆਉਂਦੇ ਨੇ। ਸ਼ਿਵ ਸੈਨਾ ਸਮਾਜਵਾਦੀ ਦਾ ਦਮਨ ਫੜਿਆ ਇਹਨਾਂ ਨੇ। ਇਹਨਾਂ ਨੂੰ ਆਸ ਹੈ, ਇੱਕ ਯਕੀਨ ਹੈ ਤੇ ਇੱਕ ਸ਼ਿਵ ਸੈਨਾ ਹੀ ਹੈ ਜਿਹੜੀ ਇਹਦੇ ਨਾਲ ਚਲੇਗੀ, ਜਿਹੜੀ ਇੱਕ ਇਨਸਾਫ ਦੇ ਇਨਸਾਫ ਨਾਲ ਚੱਲਦੀ ਆ।
ਔਰ ਦੂਸਰੀ ਗੱਲ ਆ, ਮੈਂ ਆਣ ਕੇ ਮੌਕਾ ਦੇਖਿਆ ਜੀ, ਇੱਥੇ ਬਹੁਤ ਹੀ ਜ਼ਿਆਦਾ ਮਾੜੀ ਹਾਲਤ 'ਚ ਇਹ ਸਾਡੇ ਦੇਖੋ ਜੀ, ਮੈਂ ਜਦੋਂ ਹਾਲਤ ਦੇਖੀ, ਪੰਜ ਇੱਕੋ ਘਰ ਫੈਮਿਲੀ ਦੇ ਚਾਰ ਜੀ ਬੜੀ ਬੁਰੀ ਤਰ੍ਹਾਂ ਵੱਢੇ ਦੇ ਨੇ। ਇਹਨੂੰ ਵੱਢਣਾ ਹੀ ਕਹਿੰਦੇ, ਹੋਰ ਕੀ ਕਹਿੰਦੇ ਆ, ਵੱਢੇ ਦੇ ਨੇ, ਬੇਰਹਿਮੀ ਨਾਲ ਦਾਤਰ ਮਾਰੇ ਦੇ ਆ। ਇੱਥੋਂ ਤੱਕ ਕਿ ਸਾਡੀ ਦੇਖੋ ਜੀ ਮਾਂ ਲਾ ਲਓ, ਦੇਖੋ ਕਿੱਦਾਂ ਵੱਢੇ ਦਾ ਯਾਰ, ਸਰੇਆਮ ਕਿਰਪਾਨਾਂ ਮਾਰੀ ਦੇਣਾ। ਪਰ ਦੂਸਰੀ ਗੱਲ ਠੀਕ ਹੈ, ਫਿਲਹਾਲ ਤੇ ਹਾਲੇ ਤੱਕ ਸਾਨੂੰ ਪ੍ਰਸ਼ਾਸਨ ਤੇ ਯਕੀਨ ਹੈ ਕਿ ਉਹ ਬਣਦੀ ਕਾਰਵਾਈ ਕਰੇਗੀ, ਦੋਸ਼ੀਆਂ ਦੇ ਉੱਪਰ ਬਣਦੀ ਕਾਰਵਾਈ ਕਰੇਗੀ। ਪਰ ਫਿਰ ਵੀ ਅਸੀਂ ਇੱਕ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਨੀ ਆ, ਮੰਗ ਕਰਨੀ ਆ ਕਿ ਜੇ ਅਗਰ ਬਣਦੀ ਕਾਰਵਾਈ ਨਹੀਂ ਹੋਈ ਦੋਸ਼ੀਆਂ ਦੇ ਉੱਤੇ, ਪਰ ਸ਼ਿਵ ਸੈਨਾ ਸਮਾਜਵਾਦੀ ਆਪਣੀ ਕਾਰਵਾਈ ਕਰੇਗੀ। ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਆ, ਇਸ ਪਰਿਵਾਰ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੀ ਆ ਪੂਰੀ ਸ਼ਿਵ ਸੈਨਾ ਸਮਾਜਵਾਦੀ। ਸਾਡੇ ਪੂਰੀ ਹਾਈ ਕਮਾਨ, ਪੂਰੀ ਜਿੰਨੀ ਮੇਰੀ ਟੀਮ ਆ, ਪਰਿਵਾਰ ਨਾਲ ਧੱਕਾ ਹੋ ਰਿਹਾ ਆ, ਸਰੇਆਮ ਧੱਕਾ ਹੋ ਰਿਹਾ ਆ। ਮੈਂ ਰਮਨ ਕੁਮਾਰ ਇੱਕ ਵਾਰੀ ਫੇਰ ਕਹਿੰਦਾ, ਰਾਸ਼ਟਰੀ ਅਧਿਅਕਸ਼।
ਰਮਨ ਜੀ, ਅਗਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਨਰੋਟ ਥਾਣੇ ਵਿੱਚ, ਤੁਹਾਡੇ ਵੱਲੋਂ ਕੀ ਕਾਰਵਾਈ ਜਿਹੜੀ ਉਹ ਕੀ ਕੀਤਾ ਜਾਏਗਾ?
ਜੀ ਦੇਖੋ ਜੀ, ਫਿਲਹਾਲ ਤੇ ਸਾਨੂੰ ਪ੍ਰਸ਼ਾਸਨ ਤੇ ਯਕੀਨ ਹੈ। ਅਗਰ ਕਾਰਵਾਈ ਇੰਦੇ ਤੇ ਇੰਦੀ ਸੁਣਵਾਈ ਨਹੀਂ ਹੁੰਦੀ ਤੇ ਆਈ ਉੱਥੇ ਇੱਕ ਧਰਨਾ ਦੇਵਾਂਗੇ ਥਾਣੇ ਦੇ ਬਾਹਰ, ਇੰਦੇ ਫੇਵਰ ਦੇ ਵਿੱਚ ਆਈ ਉੱਥੇ ਬੈਠਾਂਗੇ। ਜੇ ਸਾਨੂੰ ਜੋ ਕਰਨਾ ਪਿਆ ਅਸੀਂ ਕਰਾਂਗੇ, ਕਿਉਂਕਿ ਇਨਸਾਫ ਵਾਸਤੇ ਕੋਈ ਵੀ ਕਰ ਸਕਦੇ ਆ। ਸ਼ਿਵ ਸੈਨਾ ਸਮਾਜਵਾਦੀ ਐਨੀ ਟਾਈਮ ਹਰ ਕਿਸੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੀ ਆ।
ਰਮਨ ਜੀ।